ਇੱਕ ਕਿਰਾਏ ਦੀ ਬਿਲਡਿੰਗ ਦੇ ਵਿੱਚ ਸੰਸਥਾ ਚੱਲਦੀ ਹੁੰਦੀ ਸੀ, ਤਾਂ ਪਹਿਲਾ ਪਲਾਟ ਤੁਸੀਂ ਦਿੱਤਾ ਗਿਆ ਸੀਗਾ। ਕੀ ਮਨ ਦੇ ਵਿੱਚ ਆਇਆ ਸੀ, ਕੀ ਕੁਝ ਸੋਚਿਆ ਸੀ?
ਦਾਤੇ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਛੋਟੀ ਜੀ ਆਪਾਂ ਨੇ ਉਹ ਸਾਂਝ ਪਾ ਲਈ, ਹੋਰ ਇਹਦੇ ਵਿੱਚ ਮੇਰਾ ਐਡਾ ਕੋਈ ਵੱਡਾ ਯੋਗਦਾਨ ਨਹੀਂ। ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ, ਜੋ ਕਿਛ ਹੈ ਸੋ ਤੇਰਾ।
ਅੱਜ ਅਸੀਂ ਪ੍ਰਭ ਆਸਰਾ ਸੰਸਥਾ ਦੇ ਵਿੱਚ ਪਹੁੰਚੇ ਹਾਂ, ਤਾਂ ਪ੍ਰਭ ਆਸਰਾ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਸੀ। ਪ੍ਰਭ ਆਸਰਾ ਪਹਿਲਾਂ ਇੱਕ ਕਿਰਾਏ ਦੇ ਥਾਂ ਤੇ ਚੱਲਦਾ ਹੁੰਦਾ ਸੀ, ਕਿਰਾਏ ਦੀ ਬਿਲਡਿੰਗ 'ਚ ਚੱਲਦਾ ਹੁੰਦਾ ਸੀ, ਜਿੱਥੇ ਨਹੀਂ ਆਸਰਿਆਂ ਨੂੰ ਆਸਰਾ ਦਿੱਤਾ ਜਾਂਦਾ ਸੀ, ਇਲਾਜ ਹੁੰਦਾ ਸੀ, ਧਿਆਨ ਰੱਖਿਆ ਜਾਂਦਾ ਸੀ। ਤਾਂ ਇਹ ਬਿਲਡਿੰਗ ਜੋ ਹੈ ਪ੍ਰਭ ਆਸਰਾ ਦੀ, ਇਸ ਦੀ ਸ਼ੁਰੂਆਤ ਜਿਸ ਬੰਦੇ ਦੇ ਅ, ਵੱਲੋਂ ਅ, ਜੋ ਹੋਈ ਹੈ, ਯਾਨੀ ਕਿ ਸ਼ਮਸ਼ੇਰ ਸਿੰਘ ਜੀ, ਉਹਨਾਂ ਨੇ ਇੱਕ ਚੀਜ਼ ਦੱਸੀ ਕਿ ਇਸ ਬਿਲਡਿੰਗ ਨੂੰ ਬਣਾਉਣ ਦੇ ਲਈ ਜੋ ਪਹਿਲਾ ਪਲਾਟ ਹੈ ਉਹ ਜਿਸ ਸ਼ਖਸ ਨੇ ਦਿੱਤਾ, ਅੱਜ ਉਹ ਸਾਡੇ ਨਾਲ ਇੱਥੇ ਮੌਜੂਦ ਨੇ। ਤਾਂ ਅੱਜ ਉਹ ਕਾਫੀ ਜ਼ਿਆਦਾ ਖੁਸ਼ ਨੇ, ਖੁਸ਼ੀਆਂ ਮਾਣ ਰਹੇ ਨੇ, ਕਿਉਂਕਿ ਅੱਜ ਉਹਨਾਂ ਦੀ ਦੋਹਤੀ ਤੇ ਪੋਤੀ ਦਾ ਜਨਮ ਦਿਨ ਹੈ। ਸਭ ਤੋਂ ਪਹਿਲਾਂ ਵਧਾਈਆਂ ਦਿੰਦੇ ਆ ਉਹਨਾਂ ਨੂੰ। ਅ, ਸੋ ਸਾਡੇ ਨਾਲ ਮੌਜੂਦ ਨੇ ਸਰਦਾਰ ਜੀ। ਸਰਦਾਰ ਜੀ, ਸਭ ਤੋਂ ਪਹਿਲਾਂ ਵਧਾਈਆਂ।
Thank you ਜੀ।
ਜੀ। ਤੇ ਅ, ਅੱਜ ਤੁਸੀਂ ਇੱਥੇ ਪਹੁੰਚੇ ਹੋ ਜਨਮ ਦਿਨ ਮਨਾਉਣ ਦੇ ਲਈ ਆਪਣੇ ਬੱਚਿਆਂ ਦਾ, ਤਾਂ ਕਿਹਦਾ ਕਿਹਦਾ ਜਨਮ ਦਿਨ ਹੈ?
ਮੇਰੀ ਪੋਤੀ ਰੂਹਾਨੀਅਤ ਕੌਰ ਤੇ ਦੋਹਤੀ ਮੇਰੀ, ਉਹਨਾਂ ਦਾ ਮੈਂ ਕਿੱਥੇ ਗਏ ਰੂਹਾਨੀਅਤ ਰੂਹੀ ਲਿਆਈ ਉਹਨਾਂ ਨੂੰ।
ਜੀ। ਜੀ।
ਮੈਂ ਆਪਣੀ ਪੋਤੀ ਤੇ ਦੋਹਤੀ ਦਾ, ਇਹਨਾਂ ਦਾ ਦਾਤੇ ਦੀ ਕਿਰਪਾ ਹੋਈ ਹੈ ਵੀ ਦਾਤੇ ਨੇ ਦਾਤਾਂ ਦਿੱਤੀਆਂ। ਇਹ ਮੇਰੀ ਪੋਤੀ ਹੈ, ਇਹ ਮੇਰੀ ਦੋਹਤੀ ਹੈ।
ਜੀ।
ਇਹਨਾਂ ਦਾ ਜਨਮ ਦਿਨ ਮਨਾਉਣ ਵਾਸਤੇ ਅਸੀਂ ਇੱਥੇ ਆਏ ਹਾਂ।
ਜੀ।
ਤੇ ਮਹਾਰਾਜ ਕਿਰਪਾ ਕਰਨ ਵੀ ਅੱਗੇ ਵਾਸਤੇ ਵੀ ਇਹ ਸੇਵਾਵਾਂ। ਮੈਂ ਵੀਰ ਜੀ ਦਾ ਬਹੁਤ ਧੰਨਵਾਦੀ ਵੀ ਉਹਨਾਂ ਨੇ ਸਾਨੂੰ ਇੱਥੇ ਬੱਚਿਆਂ ਦੀ ਸੇਵਾ ਦੇ ਵਿੱਚ ਹਾਜ਼ਰੀ ਲਵਾਉਣ ਦਾ ਮੌਕਾ ਦਿੱਤਾ ਹੈ।
ਜੀ। ਅ, ਵੀਰ ਜੀ ਨੇ ਦੱਸਿਆ ਕਿ ਜਦੋਂ ਪ੍ਰਭ ਆਸਰਾ ਦੀ ਇੱਕ ਕਿਰਾਏ ਦੀ ਬਿਲਡਿੰਗ ਦੇ ਵਿੱਚ ਸੰਸਥਾ ਚੱਲਦੀ ਹੁੰਦੀ ਸੀ, ਤਾਂ ਪਹਿਲਾ ਪਲਾਟ ਤੁਸੀਂ ਦਿੱਤਾ ਗਿਆ ਸੀਗਾ। ਕੀ ਮਨ ਦੇ ਵਿੱਚ ਆਇਆ ਸੀ, ਕੀ ਕੁਝ ਸੋਚਿਆ ਸੀ?
ਬਸ ਉਹ ਵੀ ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ, ਜੋ ਕਿਛ ਹੈ ਸੋ ਤੇਰਾ। ਦਾਤੇ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਛੋਟੀ ਜੀ ਆਪਾਂ ਨੇ ਉਹ ਸਾਂਝ ਪਾ ਲਈ, ਹੋਰ ਇਹਦੇ ਵਿੱਚ ਮੇਰਾ ਐਡਾ ਕੋਈ ਵੱਡਾ ਯੋਗਦਾਨ ਨਹੀਂ।
ਜੀ।
ਬਸ ਸ਼ੁਕਰ ਹੈ ਦਾਤੇ ਦਾ ਕਰੀਦਾ ਵੀ ਉਹ ਇਹਨੇ ਇਸ ਯੋਗ ਬਣਾਏ ਹੈ ਤੇ ਇਹ ਸੇਵਾ ਲਈ ਜਾ ਰਹੇ।
ਅ, ਸੋ ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਖੁਸ਼ ਨਜ਼ਰ ਆ ਰਹੇ ਨੇ, ਘਰ ਦੇ ਵਿੱਚ ਖੁਸ਼ੀਆਂ ਨੇ, ਦੋਹਤੀ ਦਾ ਵੀ ਜਨਮ ਦਿਨ ਹੈ, ਪੋਤੀ ਦਾ ਵੀ ਜਨਮ ਦਿਨ ਹੈ। ਤਾਂ ਇਸ ਬਿਲਡਿੰਗ ਦੀ ਜੋ ਅ, ਨੀਂਹ ਕਹਿ ਸਕਦੇ ਹਾਂ, ਪਹਿਲੀ ਵਾਰ ਜੋ ਪਲਾਟ ਦਿੱਤਾ ਗਿਆ ਸੀ ਇਹਨਾਂ ਦੇ ਵੱਲੋਂ ਦਿੱਤਾ ਗਿਆ ਸੀਗਾ, ਤੇ ਅੱਜ ਕਾਫੀ ਜ਼ਿਆਦਾ ਖੁਸ਼ ਨੇ, ਬੱਚਿਆਂ ਦੇ ਬਰਥਡੇ ਮਨਾ ਰਹੇ ਨੇ। ਤਾਂ ਇੱਥੇ ਜਿੰਨੇ ਹੋਰ ਬੱਚੇ ਨੇ ਉਹਨਾਂ ਦੇ ਲਈ ਖਾਣ ਪੀਣ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਤੇ ਕਹਿੰਦੇ ਨੇ ਕਿ ਅ, ਮੈਂ ਪੁੱਛਿਆ ਕਿ ਕੀ ਮਨ ਦੇ ਵਿੱਚ ਆਇਆ ਸੀ, ਉਹ ਕਹਿੰਦੇ ਨੇ ਤੇਰਾ ਤੁਝਕੋ ਸੌਂਪੀਏ, ਮਤਲਬ ਅ, ਰੱਬ ਨੇ ਇੰਨੇ ਜੋਗਾ ਕੀਤਾ, ਉਹ ਇੰਨੇ 'ਚ ਹੀ ਬਹੁਤ ਜ਼ਿਆਦਾ ਖੁਸ਼ ਨੇ ਤੇ ਇਹੋ ਜਿਹੇ ਲੋਕ ਬਹੁਤ ਘੱਟ ਮਿਲਦੇ ਹੁੰਦੇ ਨੇ। ਸੋ ਮੈਂ ਚਾਹਾਂਗੀ ਕਿ ਜੇਕਰ ਜੋ ਲੋਕ ਨੇ ਉਹਨਾਂ ਦੇ ਕੋਲ ਜੇਕਰ ਕੁਝ ਸਰਦਾ ਹੈ ਤਾਂ ਇਹੋ ਜਿਹੇ ਬੱਚਿਆਂ ਦਾ, ਇਹੋ ਜਿਹੇ ਲੋਕਾਂ ਦਾ ਜ਼ਰੂਰ ਇੱਕ ਵਾਰ ਸੋਚਿਆ ਜਾਏ, ਜ਼ਰੂਰ ਧਿਆਨ ਦਿੱਤਾ ਜਾਏ। ਤਾਂ ਇਹ ਜੋ ਅ, ਸ਼ਖਸ ਅੱਜ ਸਾਡੇ ਨਾਲ ਨੇ, ਉਹਨਾਂ ਦੀ ਜੋ ਪਲਾਟ ਉਹਨਾਂ ਨੇ ਦਿੱਤਾ, ਉਸ ਤੋਂ ਬਾਅਦ ਇਹ ਪੂਰੀ ਸੰਸਥਾ ਬਣੀ ਹੈ, ਕਿਤੇ ਨਾ ਕਿਤੇ ਵੱਡਾ ਯੋਗਦਾਨ ਹੈ ਤਾਂ ਕਿ ਅੱਜ ਐਡਾ ਵੱਡਾ ਪਰਿਵਾਰ ਹੈ ਜੋ ਪ੍ਰਭ ਆਸਰਾ ਦਾ ਇਸ ਤਰੀਕੇ ਦੇ ਨਾਲ ਚੱਲ ਰਿਹਾ ਔਰ ਪਰਿਵਾਰ ਦਿਨੋਂ ਦਿਨ ਵੱਡਾ ਹੋ ਰਿਹਾ। ਸੋ ਸਾਡੇ ਵੱਲੋਂ ਵੀ ਦੁਆਵਾਂ ਕਿ ਇਹਨਾਂ ਦੀ ਦੋਹਤੀ ਤੇ ਇਹਨਾਂ ਦੀ ਪੋਤੀ ਦੀ ਉਮਰ ਇਸੇ ਤਰੀਕੇ ਦੇ ਨਾਲ ਪਰਮਾਤਮਾ ਹਰ ਸਾਲ ਉਮਰ ਵਧਾਵੇ, ਖੁਸ਼ੀਆਂ ਜੋ ਨੇ ਟੱਬਰ ਦੇ ਵਿੱਚ ਰਹਿਣ। ਸੋ ਇਸ ਦੇ ਨਾਲ ਹੀ ਮੈਂ ਇਜਾਜ਼ਤ ਲੈਂਦੀ ਹਾਂ। ਕੈਮਰਾਮੈਨ ਮੋਹਨ ਦੇ ਨਾਲ ਖੁਸ਼ਬੂ ਕੁਰਾਲੀ।